ਸਰਕਾਰੀ ਸਕੂਲ ਹੁਣ ਮਾਣ ਬਣਨਗੇ, ਆਪਣੇ ਦੇਸ਼ ਦੀ ਸ਼ਾਨ ਬਣਨਗੇ। ਸ਼ੁਰੂ, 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 ਅੱਜ ਤੋਂ ਹੀ ਦਾਖਲੇ ਸ਼ੁਰੂ। ਪਿੰਡ ਫਤੂਹੀ ਖੇੜਾ ਦੇ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੁਹਾਡੇ ਪਿੰਡ ਦੀ ਸ਼ਾਨ, ਤੁਹਾਡਾ ਆਪਣਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਫਤੂਹੀ ਖੇੜਾ ਵਿਖੇ ਨਰਸਰੀ ਤੋਂ ਪੰਜਵੀਂ ਜਮਾਤ ਤੱਕ ਦਾਖਲੇ ਸ਼ੁਰੂ ਹਨ। ਅੱਜ ਹੀ ਆਪਣੇ 3 ਸਾਲ ਦੇ ਬੱਚੇ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਦਾ ਸਕੂਲ ਵਿੱਚ ਦਾਖਲਾ ਕਰਵਾਓ ਅਤੇ ਸਰਕਾਰੀ ਸਹੂਲਤਾਂ ਦਾ ਵੱਧ ਤੋਂ ਵੱਧ ਲਾਭ ਉਠਾਓ, ਜਿਵੇਂ ਕਿ ਮੁਫਤ ਦਾਖਲਾ, ਪੜ੍ਹਾਈ, ਕਿਤਾਬਾਂ ਅਤੇ ਵਰਦੀਆਂ, ਮੁਫਤ ਦੁਪਹਿਰ ਦਾ ਪੌਸ਼ਟਿਕ ਭੋਜਨ, ਸਮਾਰਟ ਕਲਾਸ ਰਾਹੀਂ ਪੜ੍ਹਾਈ, ਉੱਚ ਯੋਗਤਾ ਅਤੇ ਤਜਰਬੇਕਾਰ ਸਟਾਫ, ਖੇਡ ਵਿਧੀ ਰਾਹੀਂ ਪੜ੍ਹਾਈ, ਸਕੂਲ ਵਿੱਚ ਝੂਲਿਆਂ ਦਾ ਪ੍ਰਬੰਧ, ਲਾਇਬ੍ਰੇਰੀ ਵਿੱਚ ਬੱਚਿਆਂ ਲਈ ਰੋਚਕ ਕਿਤਾਬਾਂ, ਸਹਿ ਵਿੱਦਿਅਕ ਸੱਭਿਆਚਾਰਕ ਗਤੀਵਿਧੀਆਂ, ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਖੇਡਾਂ, ਸਮੇਂ-ਸਮੇਂ ਤੇ ਮੁਫਤ ਮੈਡੀਕਲ ਚੈੱਕਅਪ, ਦਵਾਈਆਂ, ਇਲਾਜ, ਗਰੀਬ, ਹੋਣਹਾਰ ਅਤੇ ਘੱਟ ਗਿਣਤੀ ਭਾਈਚਾਰੇ ਦੇ ਬੱਚਿਆਂ ਨੂੰ ਵਜ਼ੀਫਿਆਂ ਦੀ ਸਹੂਲਤ। ਵਿੱਦਿਅਕ ਟੂਰ, ਵਿੱਦਿਅਕ ਟੂਰ, ਵਿੱਦਿਅਕ ਟੂਰ। ਸੰਪਰਕ ਕਰੋ 99885 28869, 94175 88।